ਸਰਬੱਤ ਦਾ ਹੀ ਭਲਾ ਕਰੀ। ਇੱਦਾਂ ਪੂਰੀਆਂ ਹੁੰਦੀਆਂ ਨੇ ਮਨੋਕਾਮਨਾਵਾਂ। ਸ਼ਬਦ ਦਾ ਪੂਰਨ ਰੂਪ 'ਚ ਅਭਿਆਸ ਕਰਨਾ ਹੈ ਵੀ ਕਿਤੇ ਗੁਰਬਾਣੀ ਦਾ ਸ਼ਬਦ ਜਿਹੜਾ ਹੈ ਉਹਦੇ ਵਿੱਚ ਗਲਤ ਨਾ ਕੁਝ ਬੋਲਿਆ ਜਾਏ ਜਾਂ ਕੁਝ ਗਲਤ ਵਰਡਿੰਗ ਉਹਦੀ ਨਾ ਹੋ ਜਾਏ। ਸ਼ੁੱਧ ਪਾਠ ਕਰਨਾ ਹੈ, ਕਹਿਣ ਤੋਂ ਭਾਵ ਸ਼ੁੱਧ ਹੋਵੇ ਗੁਰਬਾਣੀ ਦਾ ਕੀਤਾ ਹੋਇਆ ਪਾਠ, ਫੇਰ ਕਿਰਪਾ ਹੁੰਦੀ ਹੈ। ਮੈਂ ਜਿਹੜੀ ਕਿਰਪਾ ਦੀ ਗੱਲ ਕਰ ਰਿਹਾ ਗੁਰੂ ਪਿਆਰ ਵਾਲਿਓ, ਕਿਰਪਾ ਹੁੰਦੀ ਹੈ ਜ਼ਰੂਰ। ਸਤਿਗੁਰੂ ਦੀ ਕਿਰਪਾ ਜਿਹੜੀ ਹੈ ਸਭ ਤੇ ਹੈ। ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੈ ਹੈ ਬਹੁਤੀ ਕਿਸੈ ਹੈ ਘਣੇਰੀ। ਸਤਿਗੁਰੂ ਕਹਿੰਦੇ ਨੇ ਕਿਸੈ ਹੈ ਥੋੜੀ ਕਿਸੈ ਹੈ ਘਣੇਰੀ। ਕਿਸੇ ਦੇ ਉੱਪਰ ਥੋੜੀ ਹੈ, ਕਿਸੇ ਦੇ ਉੱਪਰ ਘਣੇਰੀ ਦੇ ਅਰਥ ਹੁੰਦੇ ਨੇ ਬਹੁਤੀ, ਕਿਸੇ ਦੇ ਉੱਪਰ ਬਹੁਤੀ ਹੈ। ਇਸ ਕਰਕੇ ਕਿਰਪਾ ਤੇ ਸਾਰਿਆਂ ਤੇ ਹੈ, ਪਰ ਬਹੁਤੀ ਕਿਰਪਾ ਉਹਨਾਂ ਨੂੰ ਜਾਪਦੀ ਹੈ ਜਿਨ੍ਹਾਂ ਦੇ ਮਨ ਗੁਰੂ ਨਾਲ ਜੁੜ ਚੁੱਕੇ ਨੇ। ਉਹ ਸਮਝ ਲਏ ਨੇ ਕਿ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਹੋਈ ਹੈ, ਸਾਡੇ ਤੇ ਕਿਰਪਾ ਹੋ ਰਹੀ ਹੈ, ਚੱਲ ਰਹੀ ਹੈ। ਜਿਹੜੇ ਨਾ ਸ਼ੁਕਰੇ ਬਣੇ ਹੋਏ ਨੇ, ਜਿਹੜੇ ਕਹਿੰਦੇ ਨੇ ਜੀ ਮੇਰੇ ਕੋਲ ਤੇ ਕੁਝ ਹੀ ਨਹੀਂ, ਅੱਜ ਤੱਕ ਮੈਨੂੰ ਦਿੱਤਾ ਹੀ ਕੀ ਹੈ, ਉਹਨਾਂ ਨੂੰ ਲੱਗਦਾ ਵੀ ਮੇਰੇ ਤੇ ਕਿਰਪਾ ਹੈ ਨਹੀਂ। ਮੈਂ ਦੋਨੇ ਬੇਨਤੀਆਂ ਨੂੰ ਸਮਝਣਾ ਪੈਣਾ। ਪਰ ਜਿਹੜੀ ਬੇਨਤੀ ਆਪਾਂ ਕਰ ਰਹੇ ਹਾਂ ਤਕਰੀਬਨ ਧਿਆਨ ਦੇ ਨਾਲ ਉਹਨੂੰ ਵੀ ਸਮਝਿਓ। ਆਪਾਂ ਕਹਿੰਦੇ ਆ ਵੀ ਮੈਂ ਮੇਰੀਆਂ ਮਨੋਕਾਮਨਾ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੇ ਤੇ ਇੱਕ ਕੰਮ ਜ਼ਰੂਰ ਕਰਨਾ ਜੀ, ਆਪਣੇ ਮਨ ਦੇ ਵਿੱਚੋਂ ਈਰਖਾ ਦਵੈਸ਼ ਬਾਹਰ ਕੱਢ ਦਿਓ। ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ, ਸਾਰੀਆਂ ਇੱਛਾਵਾਂ ਪੂਰੀਆਂ ਹੋਣਗੀਆਂ ਆਪਣੀਆਂ, ਚਾਹੇ ਦਸ ਧਾਰ ਲਓ, ਚਾਹੇ ਗਿਆਰਾਂ ਧਾਰ ਲਓ, ਚਾਹੇ ਪੰਦਰਾਂ ਧਾਰ ਲਓ, ਜਿੰਨੀਆਂ ਵੀ ਇੱਛਾਵਾਂ ਨੇ ਸਾਰੀਆਂ ਮਾਲਕ ਪੂਰੀਆਂ ਕਰੇਗਾ। ਪਹਿਲਾਂ ਮਨ ਦੇ ਵਿੱਚੋਂ ਈਰਖਾ ਦਵੈਸ਼ ਬਾਹਰ ਕੱਢੋ, ਕ੍ਰੋਧ ਬਾਹਰ ਕੱਢੋ, ਐਵੇਂ ਨਾ ਲੋਕਾਂ ਦੇ ਗਲ ਪੈ ਜਾਇਆ ਕਰੋ। ਈਰਖਾ ਦਵੈਸ਼ ਨਿੰਦਾ ਚੁਗਲੀ ਬਾਹਰ ਕੱਢ ਕੇ ਸਿੱਟੋ ਹਿਰਦੇ ਚੋਂ, ਸਾਰਾ ਕੁਝ ਪੂਰਾ ਹੋਊਗਾ। ਮਹਾਰਾਜ ਕਹਿੰਦੇ ਨੇ ਸਾਰਾ ਕੁਝ। ਇਸ ਦੇਹੀ ਮੈਂ ਪਾਂਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਇਸ ਦੇਹੀ ਦੇ ਵਿੱਚ ਪੰਜ ਚੋਰ ਵਸਦੇ ਪਏ ਨੇ, ਜੇਕਰ ਉਹਨਾਂ ਨੂੰ ਬਾਹਰ ਕੱਢਦਾ ਫਿਰ ਸਮਝ ਲਓ ਕਿਰਪਾ ਹੋ ਗਈ, ਫੇਰ ਨਹੀਂ ਰੁਕਦੀ ਕਿਰਪਾ। ਫਿਰ ਤੇ ਸੱਚੇ ਪਾਤਸ਼ਾਹ ਨੇ ਸਮਝ ਲਓ ਕਿਰਪਾ ਕਰ ਦਿੱਤੀ, ਪ੍ਰਤੱਖ ਹੀ ਮਹਾਰਾਜ ਨੇ ਆਪਣੇ ਹਿਰਦੇ ਰੂਪ ਘਰ 'ਚ ਵਾਸਾ ਕਰ ਲਿਆ। ਇਹ ਚੀਜ਼ਾਂ ਦਾ ਤਿਆਗ ਕਰੋ, ਫਿਰ ਅਸਲ ਦੇ ਵਿੱਚ ਕਿਰਪਾ ਹੁੰਦੀ ਹੈ। ਔਰ ਅੱਜ ਦੀ ਜਿਹੜੀ Video ਹੈ ਇਹ ਹੈ ਪੂਰਨ ਕਿਰਪਾ ਦੇ ਲਈ ਆਪਾਂ ਨੂੰ ਪੂਰਨ ਕਿਰਪਾ ਕਰਾਉਣੀ ਪੈਣੀ ਹੈ, ਮਹਾਰਾਜ ਤੋਂ ਆਪਾਂ ਨੂੰ ਬੇਨਤੀ ਕਰਨੀ ਪੈਣੀ ਹੈ। ਦੇਖੋ, ਜੇ ਆਪਾਂ ਕਿਸੇ ਤੋਂ ਕੋਈ ਕੰਮ ਲੈਣਾ ਤਾਂ ਜਿਹੜੇ ਸ਼ਬਦ ਉਹਨੂੰ ਚੰਗੇ ਲੱਗਦੇ ਨੇ ਉਹ ਸ਼ਬਦਾਂ ਦੇ ਵਿੱਚ ਉਹਨੂੰ ਬੇਨਤੀ ਕਰਨੀ ਪੈਂਦੀ ਹੈ ਵੀ ਹਾਂਜੀ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਬੜੇ ਚੰਗੇ ਹੋ। ਇੱਦਾਂ ਦੀਆਂ ਗੱਲਾਂ ਬਾਤਾਂ ਦੁਨਿਆਵੀ ਤੌਰ ਤੇ ਕਰਨੀਆਂ ਪੈਂਦੀਆਂ ਨੇ। ਪਰ ਜੇ ਪਰਮਾਤਮਾ ਤੋਂ ਮਨੋਕਾਮਨਾ ਪੂਰਨ ਕਰਾਉਣੀਆਂ ਨੇ ਤੇ ਪਰਮਾਤਮਾ ਦੇ ਲਈ ਸ਼ਬਦ ਵਰਤਣੇ ਪੈਣੇ ਨੇ। ਪਰਮਾਤਮਾ ਨੂੰ ਕਹਿਣਾ ਪੈਣਾ ਵੀ ਰੱਬ ਜੀ ਤੈਨੂੰ ਮੱਥਾ ਟੇਕਿਆ ਮੇਰਾ ਪ੍ਰਵਾਨ ਹੋ ਗਿਆ। ਤੂੰ ਸਮਝ ਲੈ ਵੀ ਸੱਚੇ ਪਾਤਸ਼ਾਹ ਮੈਂ ਤੇਰਾ ਹਾਂ, ਤੇਰੇ ਤੇ ਆਸ ਹੈ, ਮੈਨੂੰ ਹੋਰ ਕਿਸੇ ਦਰ ਤੋਂ ਕੋਈ ਆਸ ਨਹੀਂ, ਮੈਂ ਤੇ ਤੇਰਾ ਹੀ ਹੋ ਗਿਆ। ਮੈਨੂੰ ਭਰੋਸਾ ਤੇਰੇ ਤੇ, ਜੋ ਤੂੰ ਕਰੇਗਾ ਮੈਨੂੰ ਯਕੀਨ ਹੈ ਕਿ ਤੂੰ ਮੇਰਾ ਚੰਗਾ ਹੀ ਕਰੇਗਾ, ਤੂੰ ਮੇਰਾ ਚੰਗਾ ਹੀ ਕਰੇਗਾ। ਮੈਨੂੰ ਕਿਸੇ ਤੇ ਆਸ ਨਹੀਂ ਹੈ। ਸਾਰੀਆਂ ਆਸਾਂ ਛੱਡ ਦਿੱਤੀਆਂ, ਮੈਂ ਤਿਆਗ ਦਿੱਤੀਆਂ। ਮੈਂ ਬੇਨਤੀ ਕਰੂੰਗਾ ਕਿ ਸੱਚੇ ਪਾਤਸ਼ਾਹ ਤੇ ਇੰਨਾ ਕੁ ਭਰੋਸਾ ਹੋਵੇ ਕਿ ਉਸ ਭਰੋਸੇ ਨੂੰ ਜੇ ਕੋਈ ਆ ਕੇ ਤੋੜਨ ਦੀ ਕੋਸ਼ਿਸ਼ ਕਰੇ ਉਹ ਟੁੱਟੇ ਨਾ। ਇੰਨਾ ਕੁ ਭਰੋਸਾ ਵੱਡਾ ਹੋਵੇ, ਇੰਨਾ ਕੁ ਭਰੋਸਾ ਸਤਿਗੁਰੂ ਪਾਤਸ਼ਾਹ ਤੇ ਹੋਵੇ, ਜਿਹੜੇ ਮਨੋਕਾਮਨਾ ਪੂਰੀਆਂ ਕਰਦੇ ਨੇ। ਫਿਰ ਦੂਸਰੇ ਨੰਬਰ ਤੇ ਇੱਕ ਸ਼ਬਦ ਹੈ ਪੰਜਵੇਂ ਪਾਤਸ਼ਾਹ ਦਾ, ਇਸ ਸ਼ਬਦ ਦਾ ਜਾਪ ਕਰਨਾ ਹੈ। ਦੇਖੋ ਨਿਤਨੇਮ ਤੇ ਕਰਨਾ ਹੀ ਕਰਨਾ ਹੈ। ਜੇ ਇਸ ਸ਼ਬਦ ਦਾ ਜਾਪ ਵੀ ਕਰਾਂਗੇ, ਗੁਰਬਾਣੀ ਵੈਸੇ ਸਾਰੀ ਸਤਿਕਾਰਯੋਗ ਹੈ, ਜੇ ਇਸ ਸ਼ਬਦ ਦਾ ਜਾਪ ਵੀ ਕਰਾਂਗੇ ਤਾਂ ਵੀ ਕਿਰਪਾ ਆਪਣੇ ਤੇ ਹੋ ਜਾਣੀ ਹੈ। ਆਜੋ ਉਸ ਸ਼ਬਦ ਦੀ ਆਪਾਂ ਸਾਂਝ ਪਾਈਏ, ਫਿਰ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾ। ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਇਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਨ ਸਾਸ ਸਾਸ ਸਮਾਲੀ, ਪੂਰਨ ਸਭਨੀ ਥਾਈ। ਰਹਾਉ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਪਾਈ ਨਾਨਕ ਪ੍ਰਭ ਸਰਣਾਈ। ਇਸ ਸ਼ਬਦ ਦਾ ਜਾਪ ਰੋਜ਼ ਕਰਨਾ ਹੈ। ਸਾਰੀਆਂ ਮਨੋਕਾਮਨਾਵਾਂ ਸ਼ੁਭ ਭਾਵਨਾਵਾਂ ਨੇ ਜਿਹੜੀਆਂ ਸਾਰੀਆਂ ਪੂਰੀਆਂ ਹੋ ਜਾਣਗੀਆਂ। ਬਸ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੈ ਨਾ ਦਿਸੈ ਵਾਹਰਾ ਜੀਓ। ਬਸ ਇਹ ਸਮਝਣਾ ਵੀ ਪਰਮਾਤਮਾ ਸਾਰਾ ਕੁਝ ਤੇਰਾ ਹੀ ਹੈ, ਤੇਰੀ ਰਜ਼ਾ ਵਿੱਚ ਹੀ ਚੱਲ ਰਿਹਾ ਹੈ। ਤੂੰ ਹੀ ਤੂੰ ਹੈ ਪਰਮਾਤਮਾ, ਸਾਰੇ ਪਾਸੇ ਤੂੰ ਹੈ, ਸਭਨਾਂ ਉੱਪਰ ਤੇਰੀ ਜੋਤ ਹੈ, ਸਭਨਾਂ ਵਿੱਚ ਤੇਰੀ ਜੋਤ ਚੱਲ ਰਹੀ ਹੈ, ਸਭਨਾਂ ਦੇ ਵਿੱਚ ਤੂੰ ਬਸ ਰਿਹਾ ਹੈ। ਪਰਮਾਤਮਾ ਇੱਕ ਇੱਕ ਟੱਕ ਕਿਰਪਾ ਦ੍ਰਿਸ਼ਟੀ ਹੋਵੇ। ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਉਦੋਂ ਭਾਵਨਾ ਹੋ ਕੇ ਸੱਚੇ ਪਾਤਸ਼ਾਹ ਕਿ ਮੈਂ ਤੇਰਾ ਹੀ ਹਾਂ, ਤੇਰਾ ਹੀ ਹੋ ਗਿਆ, ਮੈਨੂੰ ਇੰਨੀ ਕੁ ਕਿਰਪਾ ਕਰੀ, ਮੇਰੇ ਹਿੱਸੇ ਦੀਆਂ ਖੁਸ਼ੀਆਂ ਦੇ ਦੀ। ਮੈਂ ਇਹ ਨਹੀਂ ਕਹਿੰਦਾ ਤੂੰ ਲੋਕਾਂ ਦੀਆਂ ਉਜਾੜ ਦੇ, ਲੋਕਾਂ ਦੀਆਂ ਲੋਕਾਂ ਨੂੰ ਦੇਈਂ, ਤੇ ਸੱਚੇ ਪਾਤਸ਼ਾਹ ਇੰਨੀ ਕੁ ਮੇਰੇ ਤੇ ਕਿਰਪਾ ਕਰੀ ਮੈਂ ਦੂਸਰੇ ਨੂੰ ਦੇਖ ਕੇ ਕਦੇ ਦੁਖੀ ਨਾ ਹੋਵਾਂ, ਮੈਂ ਸਦਾ ਹੀ ਤੇਰਾ ਸ਼ੁਕਰਾਨਾ ਕਰਦਾ ਰਵਾਂ।
ਇਹ ਭਾਵਨਾ ਮਨ ਵਿੱਚ ਜ਼ਰੂਰ ਹੋਵੇ। ਇਸ ਸ਼ਬਦ ਦਾ ਜਾਪ ਰੋਜ਼ ਜ਼ਰੂਰ ਕਰਨਾ ਤੇ ਮੱਥਾ ਟੇਕਣ ਵੇਲੇ ਮੱਥਾ ਟੇਕਣ ਤੋਂ ਭਾਵ ਹੁੰਦਾ ਹੈ ਕਿ ਸੱਚੇ ਪਾਤਸ਼ਾਹ, ਮੈਂ ਤੇਰੇ ਅੱਗੇ ਮੱਥਾ ਟੇਕਦਾ, ਮੈਂ ਤੇਰੀਆਂ ਸਾਰੀਆਂ ਗੱਲਾਂ ਨੂੰ ਮੰਨਦਾ। ਇਹੀ ਗੱਲਾਂ ਮੰਨਣ ਵਾਲੀਆਂ ਨੇ। ਜੇ ਇਹੋ ਹੀ ਗੱਲਾਂ ਗੁਰੂ ਪਾਤਸ਼ਾਹ ਦੀਆਂ ਮੰਨ ਲੀਆਂ, ਫਿਰ ਸਮਝ ਲਓ ਆਪਣੇ ਤੇ ਕਿਰਪਾ ਹੋ ਗਈ। ਤੇ ਅੱਜ ਇਹਨਾਂ ਹੀ ਬਾਤਾਂ ਨੂੰ ਸਮਝਣ ਦੀ ਲੋੜ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਔਰ ਪੂਰਨ ਰੂਪ ਵਿੱਚ ਕਿਰਪਾ ਸਤਿਗੁਰੂ ਨੇ ਤਾਂ ਕਰਨੀ ਹੈ ਜੇ ਪੂਰਨ ਰੂਪ ਵਿੱਚ ਵਿਧੀ ਦੇ ਅਨੁਸਾਰ ਜੋ ਆਪਾਂ ਸਾਰਾ ਸਮਝਿਆ ਹੈ ਉਹਦੇ ਮੁਤਾਬਕ ਜੇ ਕਿਰਪਾ ਸਤਿਗੁਰੂ ਤੋਂ ਕਰਾਉਣੀ ਹੈ। ਆਪਣੀ ਮੱਤ ਨਹੀਂ ਵਰਤਣੀ। ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਬਸ ਇਹ ਸਮਝ ਕੇ ਸਿਧਾਂਤ ਨੂੰ ਚੱਲਣਾ ਹੈ, ਇਹ ਸਿਧਾਂਤ ਦੇ ਉੱਪਰ ਪਹਿਰਾ ਦੇਣਾ ਪੂਰਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਮੇਰਾ ਸਤਿਗੁਰੂ ਨਾਨਕ ਚੈਨਲ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜਿਹੜਾ ਹੈ ਟੀਮ ਨੂੰ ਬਖਸ਼ਿਸ਼ ਕਰਿਓ। ਮੇਰਾ ਸਤਿਗੁਰੂ ਨਾਨਕ ਚੈਨਲ ਸਬਸਕ੍ਰਾਈਬ ਕਰ ਲਿਓ। ਜਿਹੜੇ ਵੀਰ ਭੈਣ ਨਵੇਂ ਆਏ ਨੇ, ਘੰਟੀ ਨੂੰ ਜ਼ਰੂਰ ਦਬਾ ਲਿਓ, ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇਗਾ। ਔਰ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਟੀਮ ਦਾ ਨੰਬਰ ਨੋਟ ਕਰ ਸਕਦੇ ਹੋ, ਉਨਾਸੀ ਛਿਆਸੀ ਉਣੰਜਾ ਸਤੱਤਰ ਚੁਰਾਸੀ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ। ਬੇਨਤੀਆਂ ਕਰੋ ਜੀ ਪ੍ਰਵਾਨ, ਗੱਜ ਵੱਜ ਕੇ ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।